ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ।
ਮੱਥਾ ਟੇਕੀਏ। ਬਾਬਾ ਨੰਦਾ ਜੀ ਦੇ ਸਥਾਨਾਂ ਤੇ ਆਏ ਸੀ। ਅੱਜ ਮੇਲਾ ਲੱਗਿਆ, ਗਰਮੀ ਕਾਫੀ ਆ। ਤੇ ਆ ਇੱਧਰ ਝੂਲੇ ਲੱਗੇ ਬੱਚਿਆਂ ਨੂੰ, ਝੂਲੇ ਦਵਾਉਣੇ ਜਿਹੜੇ ਨਾਲ ਆਏ ਉਹਨਾਂ ਨੇ। ਤੇ ਇੱਥੇ ਆ ਕੇ ਤੇ ਫਿਰ ਚੱਲਦੇ ਆ ਘਰਾਂ ਨੂੰ। ਆਹ ਬੱਚਿਆਂ ਦੇ ਝੂਲੇ ਲੱਗੇ ਇੱਧਰ, ਸਾਰਿਆਂ ਨੂੰ ਦਵਾ ਰਹੇ ਆਪੋ ਆਪਣਿਆਂ ਨੂੰ।
ਉਹ ਟੈਡੀ ਬੇਅਰ ਵਾਲਾ ਕੱਚਾ।
ਨਹੀਂ, ਉਹ ਰਹਿਣ ਦੇ, ਉਹ ਵੱਡਾ ਵਾ। ਇਹਦੇ ਤੇ ਦਵਾ ਲਓ। ਕਾਫੀ ਅੱਜ ਮੇਲਾ ਭਰਿਆ, ਗਰਮੀ ਵੀ ਆ। ਗਰਮੀ ਹੋਣ ਦੇ ਬਾਵਜੂਦ ਕਿੰਨੇ ਆਂਦਾ? 30 ਰੁਪਈਏ। ਕੋਈ ਨਹੀਂ, ਦੇ ਦਿਓ। ਬਾਬਾ ਨੰਦਾ ਜੀ ਦਾ ਗੁਰਦੁਆਰਾ ਸਾਹਿਬ ਇਸ ਹੈਗਾ ਪਿੰਡ ਔਲਖ ਦੀ ਧਰਤੀ ਤੇ। ਇੱਥੇ ਮੇਲਾ ਲੱਗਿਆ ਸੀ ਅੱਜ ਆਏ ਸੀ। ਕਾਫੀ ਗਰਮੀ ਹੈਗੀ ਵੀ ਆ, ਬਹੁਤ ਗਰਮੀ ਆ। ਪਰਸੋਂ ਜਿੱਦਣ ਮੇਲੇ ਗਏ ਸੀ ਉੱਥੇ ਭਾਈ ਨਾਨਕ ਸਾਹਿਬ ਦੇ, ਉੱਦਣ ਮੀਂਹ ਪਿਆ ਸੀ। ਅੱਜ ਵੀ ਸ਼ਾਇਦ ਵੇਖ ਲਓ, ਬੱਦਲ ਜਿਹਾ ਤਾਂ ਹੋਇਆ ਉੱਥੇ ਪੈ ਜੇ। ਬੱਚੇ ਝੂਲੇ ਲੈ ਰਹੇ ਆ ਤੇ ਕਾਫੀ ਲੱਗੀਆਂ ਰੌਣਕਾਂ ਮੇਲੇ 'ਚ। ਬਣਾ ਲਓ, ਬਣਾ ਲਓ।
ਪਿੱਛੇ ਹੋ ਕੇ ਬੈਠ ਥੋੜਾ।
ਨਹੀਂ, ਸਾਈਡ ਤੇ ਹੋ ਜਾ। ਤੇ ਇੱਧਰ ਵੀ ਬੱਚਿਆਂ ਨੂੰ ਦਵਾ ਰਹੇ ਆ। ਉਹ ਇੱਧਰ ਆ, ਉਹ ਬੇੜੀ, ਉਹ ਬੇੜੀ, ਉਹ ਵੱਡਾ ਝੂਲਾ ਵੀ ਹੈਗਾ। ਤੇ ਕਾਫੀ ਮੇਲਾ ਲੱਗਿਆ ਹੋਇਆ। ਤੇ ਆਹ ਦੇਖੋ, ਇੱਧਰ ਆਏ ਸੀ, ਨਾਲ ਜਿਹੜਾ ਫਰੈਂਡ ਸੀ ਉਹਨਾਂ ਦੇ ਬੱਚੇ ਸੀ। ਤੇ ਬੱਚੇ ਆਪਣੇ ਸਾਰੇ ਦਵਾ ਰਹੇ ਆ। ਤੇ ਕਬੱਡੀ, ਕੀ ਕਹਿੰਦੇ, ਮੇਲਾ ਕਾਫੀ ਭਰਦਾ ਪਿਆ, ਗਰਮੀ ਆ ਕਿਉਂਕਿ ਐਸੇ ਵੇਲੇ ਭਰਦਾ ਹੁੰਦਾ ਹਨਾ। ਉਹ ਦਵਾ ਦੇ ਹੁਣ, ਬੱਸ ਬੁੱਸ ਕਾਹਦਾ। ਉਹ ਬੇੜੀ ਵਾਲੀ ਦੇਖ ਲਓ ਤੇ ਉੱਚੀ ਜਾਂਦੀ ਆ। ਇੱਕ ਉਹ ਬੇੜੀ।
ਆਹ ਦੇਖ ਲਓ ਬੇੜੀ ਵਾਲਾ ਝੂਲਾ, ਉਹ ਬੱਚਿਆਂ ਦਾ ਟੈਡੀ ਬੀਅਰ ਵਾਲਾ, ਉਹ ਇੱਕ ਲੱਗਾ, ਇੱਕ ਆਹ। ਕਾਫੀ ਰੌਣਕ ਆ ਮੇਲੇ 'ਚ ਅੱਜ। ਇੱਧਰ ਸਥਾਨ ਆ ਬਾਬਾ ਜੀ ਦੇ। ਉਹ ਵਿੱਚ ਚੰਦਨ ਦੇ ਨੇ ਪਰਲੀ ਸਾਈਡ ਸਾਈਕਲ ਸਟੈਂਡ ਆ, ਉੱਧਰੋਂ ਦੀ ਹੁਣ ਜਾ ਕੇ ਤੇ ਕਈ ਮੈਚ ਵੀ ਦੇਖਦੇ ਪਏ ਆ। ਤੇ ਇੱਧਰ ਵੀ ਆ ਲੈ ਲੈ ਕੇ ਝੂਲਾ ਬੇੜੀ ਵਾਲੇ ਵੀ ਆ ਰਹੇ ਆ। ਤੇ ਉਹ ਤੇ ਇੱਧਰ ਚੀਕ ਚਿਹਾੜਾ ਪਿਆ ਹੋਇਆ ਵਾ, ਚੀਕ ਆਈ ਆ। ਬੇੜੀ ਵਾਲੇ ਝੂਲੇ ਤੇ ਵੱਜਦੀਆਂ ਕਿ ਨਹੀਂ ਚੀਕਾਂ ਜਦੋਂ ਤਾਂਹ ਨੂੰ ਜਾਂਦਾ ਹੋਵੇ, ਬਾਹਲੀ ਚੀਕ ਵਰਦੀ ਆ। ਹਾਂ। ਤੇ ਸਵਾਦ ਬੇਲੀ ਵਾਲੇ ਤੇ ਤਾਂ ਉਹ ਵੱਡੇ ਗੋਲ ਗੋਲ ਘੁੰਮਣ ਵਾਲੇ ਵੱਡੇ ਤੇ ਆਉਂਦਾ। ਹਾਂ, ਆਹ ਲੱਗੀ ਜਾਂਦਾ। ਹਾਂ। ਤੇ ਇੱਧਰ ਅੱਜ ਆਪ ਉਹ ਜੰਪਿੰਗ ਵਾਲੇ। ਤੇ ਆ ਇੱਧਰ ਆ, ਉਧਰ ਵੀ ਬੇੜੀ ਚੱਲੀ ਜਾਂਦੀ ਆ, ਉਧਰ ਵੀ ਚੱਲਣ ਡਿਆ। ਵੱਡਾ ਝੂਲਾ ਕਿੱਥੇ ਆ?
ਵੱਡਾ ਐਤਕੀ ਲੱਗਾ ਹੀ ਨਹੀਂ।
ਲੱਗਿਆ ਆ ਵੱਡਾ ਗੋਲ ਗੋਲ ਵਾਲਾ, ਪਤਾ ਨਹੀਂ ਕਿੱਥੇ ਕਿਹੜੀ ਸਾਈਡ ਲੱਗਿਆ ਉਹ, ਉਹਦਾ ਤੇ ਨਜ਼ਾਰਾ ਹੀ ਉਹਦੇ ਤੇ ਹੁੰਦਾ ਅਸਲ ਝੂਟਾ ਲੈਣ ਦਾ। ਤੇ ਹੈਂ, ਹੁਣ ਚੱਲਦੇ ਆ ਤੇ ਹੁਣ ਦੂਸਰੀ ਸਾਈਡ ਚੱਲੀਏ। ਕਿਸੇ ਨੇ ਕੁਛ ਲੈਣਾ ਹੋਇਆ ਤਾਂ ਲੈ ਲੂਗਾ। ਆ ਇੱਧਰ ਸੰਗਤਾਂ ਦਰਸ਼ਨ ਕਰ ਰਹੀਆਂ, ਉਹ ਪਰਲੀ ਸਾਈਡ ਲੰਗਰ ਚੱਲਣ ਡਿਆ। ਤੇ ਲੰਗਰ ਛਕ ਛਕ ਘਰਾਂ ਨੂੰ ਜਾ ਰਹੀਆਂ ਸੰਗਤਾਂ, ਕੁਛ ਮੇਲਾ ਦੇਖ ਰਹੀਆਂ ਹੋਏ, ਬੱਚਿਆਂ ਨੂੰ ਝੂਲੇ ਦਵਾ ਰਹੇ ਆ। ਤੇ ਕਿ ਗਰਮੀ ਬਹੁਤ ਆ, ਵਿੱਚ ਹੀ ਆ ਸੜਿਆ ਸੂਰਜ ਨਿਕਲਦਾ, ਵਿੱਚ ਹੀ ਹੋ ਜਾਂਦੀ। ਤੇ ਆਹ ਸਥਾਨ ਆ ਬਾਬਾ ਜੀ ਦੇ। ਆਹ ਬੱਚਿਆਂ ਲਈ ਟੋਇਸ ਖਰੀਦ ਰਹੇ ਆ ਸਾਰੇ ਇੱਥੇ, ਜਿਹੜੇ ਵੀ ਆਪਣੇ ਬੱਚਿਆਂ ਨੂੰ ਲੈ ਕੇ ਆਏ ਨੇ। ਤੇ ਕਿੰਨੇ ਵਧੀਆ ਟੋਇਸ ਨੇ। ਇੱਧਰ ਵੀ ਸ਼ਾਪਸ ਲੱਗੀਆਂ ਹੋਈਆਂ ਨੇ ਤੇ ਮੇਲਾ ਪੂਰਾ ਭਰਿਆ, ਪਰ ਗਰਮੀ ਹੈ ਬੜੀ। ਗਰਮੀ 'ਚ ਯਾਰ ਬੜਾ ਔਖਾ ਮੇਲਾ ਵੇਖਿਆ ਜਾਂਦਾ, ਕਿਉਂਕਿ ਪਬਲਿਕ ਹੁੰਦੀ ਨਾ ਦੁਨੀਆ ਦੇ ਫਿਰ ਨਾਲ। ਟਰੈਕਟਰ ਲੈ ਲਓ 50 ਕਾ, 50 ਕਾ।
ਸਾਰਿਆਂ ਨੇ ਰੰਗ ਬਰੰਗੀਆਂ ਟਰਾਲੀਆਂ। ਰੰਗ ਆ ਵੇਖੋ, ਲਾਲ ਵੀ ਆ।
ਅੱਗੇ ਆ ਗਏ ਆ ਮੇਲੇ ਦੇ ਵਿੱਚ। ਲੇਡੀਜ਼ ਬਹੁਤ ਸਮਾਨ ਲੈ ਰਹੀਆਂ ਨੇ ਫਿਲਹਾਲ। ਇੱਧਰ ਵੀ ਬੱਚੇ ਟੋਇਸ ਦੀਆਂ, ਸਾਰੀਆਂ ਟੋਇਸ ਦੀਆਂ ਸ਼ਾਪਸ ਨੇ। ਤੇ ਇੱਧਰ ਤੇ ਅੱਜ ਮੇਲਾ ਭਰਿਆ ਹੋਇਆ ਗਰਮੀ ਹੋਣ ਦੇ ਬਾਵਜੂਦ ਵੀ। ਆਹ ਤੇ ਗਰੋਸਰੀ ਦਾ ਸਮਾਨ, ਕੱਪ ਵਗੈਰਾ ਹੋ ਗਏ, ਆਹ ਕਿੱਡੇ ਵਧੀਆ ਨੇ। ਤੇ ਆਹ ਕੜਛੀਆਂ ਤੇ ਆਹ ਦੇਖੋ ਸੰਗਤਾਂ ਖਰੀਦ ਰਹੀਆਂ, ਕਦੀ 100 ਰੁਪਏ ਸੇਲ, ਕਦੀ 150, ਕਦੀ 50 ਰੁਪਏ, ਸਭ ਸੰਗਤਾਂ ਲੈ ਰਹੀਆਂ ਵਾ। ਤੇ ਮੇਲਾ ਲੱਗਾ, ਗਰਮੀ ਬਹੁਤ ਜ਼ਿਆਦਾ ਵਾ। ਇਹ 250 ਦੇ ਹੀ ਛੇ ਆ, ਤੇ ਉਹ ਕਿੰਨੇ ਦੇ ਆ? ਜਾਲੀ। ਆਹ ਕੀ ਆ? ਬਹੁਤ ਮਹਿੰਗਾਈ ਹੋ ਗਈ ਵੀਰੇ।
ਟਿਸ਼ੂ ਪੇਪਰ ਰੱਖਣ ਵਾਲਾ ਨਹੀਂ ਹੈਗਾ। ਆਹੋ, ਇਹ ਲਈ ਆਪਣੇ ਹੈ ਨਹੀਂ।
ਲੈ ਲਓ। ਆਹ ਕਿਤਨੇ ਕਾ? 100 ਰੁਪਏ ਦਾ। ਸਹੀ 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 ਲਾ ਲਾ ਯਾਰ। ਗਲਾਸੀਆਂ ਵੇਖ ਲਓ, ਗਲਾਸੀਆਂ ਲੈ ਲਓ, ਕੱਪ ਲੈ ਲਓ। ਇੱਥੋਂ ਬੱਚਿਆਂ ਵਾਸਤੇ ਜਹਾਜ਼ ਲਿਆ। ਚਾਰਜਿੰਗ ਦੀ ਹਾਂ ਵਾ। ਲਿਫਾਫੇ 'ਚ ਪਾ ਦੇ ਮੇਰਾ ਭਰਾ। ਫੜ ਬੋਲੂ। ਹਾਂਜੀ, ਕੀ ਕਹਿਣੇ? ਆ ਜਹਾਜ਼ ਲਿਆ ਵਾ।
ਰੁਕ ਜਾ ਇੱਕੋ ਮਿੰਟ, ਮੈਂ
ਲੈ ਲਾ, ਲੈ ਲਾ, ਲੈ ਲਾ, ਪੈਸੇ ਲੈ ਕੇ ਮੈਂ। ਆ ਬੱਚਿਆਂ ਵਾਸਤੇ ਖਿਡੌਣੇ ਲੈ ਰਹੇ ਆ, ਦੇਖ ਲਓ। 100 ਰੁਪਏ ਭੈਣ ਜੀ, 100 ਰੁਪਏ। 100 ਰੁਪਏ, ਖਰੀਦ ਲਓ ਜਿਹੜਾ ਮਰਜ਼ੀ।
ਮੈਂ ਆ ਗਿਆ, ਆ ਗਿਆ।
ਆ ਮੇਲੇ ਆਏ ਸੀ ਅੱਜ ਤੇ ਹੁਣ ਇੱਥੋਂ ਖਰੀਦਾ ਖਰਾਦੀ ਬੱਚਿਆਂ ਬੁੱਚਿਆਂ ਨੇ ਜਿਹੜੇ ਪਾਣੀ ਵਗੈਰਾ, ਲੰਗਰ ਪਾਣੀ ਛਕ ਲਿਆ ਵਾ ਬਾਬੇ ਨੇ। ਲੰਗਰ ਦੀ ਤੇ ਵੈਸੇ ਲੋੜ ਨਹੀਂ ਸੀ ਕਿਉਂਕਿ ਗਰਮੀ ਬੜੀ ਆ, ਪਾਣੀ ਪੀ ਲਿਆ। ਹੁਣ ਘਰਾਂ ਨੂੰ ਵਾਪਸ ਚੱਲਦੇ ਆ। ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ, ਬਹੁਤ ਮੇਲਾ ਭਰਿਆ। ਵੇਖੋ, ਸੰਗਤਾਂ ਆਈਆਂ ਦਰਸ਼ਨ ਕਰਨ। ਤੇ ਬਸ ਕਿੰਨੀ ਸੰਗਤ ਆ। ਉਹ ਬੱਚਿਆਂ ਵਾਸਤੇ ਟੌਇਜ਼ ਲੈ ਰਹੇ ਨੇ, ਸੰਗਤਾਂ ਖਰੀਦ ਰਹੀਆਂ ਨੇ ਹੁਣ। ਆਹ ਦੇਖੋ, ਉਹੀ ਆ ਇੱਧਰ ਵੀ ਸੰਗਤਾਂ ਖਰੀਦ ਰਹੀਆਂ ਵਾ। ਤੇ ਮੇਲਾ ਭਰਿਆ ਹੋਇਆ ਪੂਰਾ, ਪੂਰਾ ਮੇਲਾ ਭਰਿਆ ਹੋਇਆ ਵਾ। ਗਰਮੀ ਬਹੁਤ ਆ ਜ਼ਿਆਦਾ ਮੇਰੇ ਵੀਰੋ, ਚਲੋ ਠੀਕ ਆ। ਤੇ ਗਰਮੀ, ਹੁਣ ਚੱਲੀਏ ਵਾਪਸ ਘਰਾਂ ਨੂੰ।
ਆਹ ਖਰੀਦੋ ਖਰੀਦੀ ਕਰਕੇ ਹੁਣ ਚੱਲੇ ਆ ਘਰਾਂ ਨੂੰ ਵਾਪਸ। ਇੱਧਰ ਵੀ ਚੱਲ ਰਿਹਾ, ਇੱਧਰ ਮੈਚ ਹੋ ਰਹੇ ਆ।
ਦੇ ਨੰਬਰ ਨੇ
ਇੱਧਰ ਨੂੰ ਹੁਣ ਆਪਾਂ ਚੱਲੇ ਆ ਘਰ ਨੂੰ
ਤੇ ਔਲਖਾਂ ਦੇ ਨੰਬਰ ਨੇ
ਤੇ ਹੁਣ ਚੱਲਦੇ ਆ, ਮਿਲਦੇ ਚੱਲ ਕੇ ਤੁਹਾਨੂੰ।
ਔਲਖਾਂ ਦੀ ਟੀਮ ਇਸ ਮੁਕਾਬਲੇ ਜੇਤੂ ਹੈ।
ਇੱਥੋਂ ਮਿਲ ਜਾਣੀ ਇੱਧਰੋਂ।
ਭਾਜੀ, ਆਹ ਟੀਮ ਨੂੰ ਵਾਕਓਵਰ ਮਿਲਣ ਲੱਗਾ ਹੈ।
ਸੰਗਤਾਂ ਆਈ ਜਾ ਰਹੀਆਂ, ਜਾਈ ਜਾ ਰਹੀਆਂ ਮੇਲਿਆਂ
ਤੇ
ਤੇ ਆ ਰਹੇ ਆ, ਜਾ ਰਹੇ ਆ।
ਅਗਲਾ ਸੈਮੀਫਾਈਨਲ।
ਹੁਣ ਆਪਾਂ ਵੀ ਚੱਲੇ ਆ ਘਰਾਂ ਨੂੰ ਵਾਪਸ।
ਪੱਧਰਾ ਕਰਦਾ, ਗਲੀ ਪਾਉਂਦਾ, ਉਹ ਕਹਿੰਦਾ ਪੰਜਵਾਂ ਕਬੱਡੀ
ਤੇ ਆ ਇੱਧਰ ਗੱਡੀਆਂ, ਮੋਟਰਸਾਈਕਲ, ਟਰੈਕਟਰਾਂ ਤੇ ਜੋ ਵੀ ਪੈਦਲ ਆਏ ਆ।
ਸਪੋਰਟਸ ਕਲੱਬ
ਬਾਬਾ ਜੀ ਦੇ ਸਥਾਨ ਆ, ਬਾਬਾ ਨੰਦਾ ਜੀ ਦੇ, ਪਿੰਡ ਔਲਖ।
ਬਾਬਾ ਰਾਜਾ ਰਾਮ ਕਬੱਡੀ ਕਲੱਬ
ਇੱਧਰ ਵੀ ਆਏ ਹੋਏ ਨੇ। ਆਹ ਸੰਗਤਾਂ ਮੇਲਾ ਕਰਕੇ ਆ ਪਲੇਅਰ ਆ ਰਹੇ ਆ। ਤੇ ਹੁਣ ਸਾਰੇ ਜਾ ਰਹੇ, ਇੱਧਰ ਸ਼ਾਪਸ ਵੀ ਲੱਗੀਆਂ ਵਾ। ਤੇ ਹੁਣ ਸਾਰੇ ਵਾਪਸ ਆ, ਗਰਮੀ ਦੇ ਹਿਸਾਬ ਨਾਲ ਆਈ ਜਾਂਦੇ, ਜਾਈ ਜਾਂਦੇ ਆ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।